ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਤੁਹਾਡਾ ਆਪਣੇ ਫੇਸਬੁੱਕ ਪੇਜ ਖੇਤੀਬਾੜੀ ਪੰਜਾਬ ਦੀ ਤੇ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਕਿਸਾਨ ਦੋਸਤੋ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਣਕ ਦੇ ਉੱਪਰ ਮੈਜਿਕ ਸਪਰੇਅ ਦੇ ਬਾਰੇ। ਜਿਹੜੀ ਆ ਮੈਜਿਕ ਸਪਰੇਅ ਕਰ ਲਈ ਤੁਸੀਂ, ਤੁਹਾਡੀ ਕਣਕ ਪੀਲੀ ਪਈ ਆ, ਪਹਿਲੇ ਪਾਣੀ ਨਾਲ ਜ਼ਿਆਦਾ ਪਾਣੀ ਭਰ ਗਿਆ ਜਾਂ ਗੁੱਲੀ ਡੰਡੇ ਵਾਲੀ ਸਪਰੇਅ ਨਾਲ ਪੀਲੀ ਪੈ ਗਈ ਆ, ਤਾਂ ਤੁਸੀਂ ਆਹ ਸਪਰੇਅ ਕਰ ਦਿਓਗੇ ਤਾਂ ਤੁਹਾਨੂੰ ਸ਼ਾਨਦਾਰ ਰਿਜ਼ਲਟ ਮਿਲਣਗੇ। ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube ਤੇ ਦੇਖ ਰਹੇ ਨੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪਣੀ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਜਾਣਕਾਰੀ ਲੈ ਕੇ ਆਈਏ। ਆਜੋ ਕਿਸਾਨ ਦੋਸਤੋ, ਗੱਲ ਕਰਦੇ ਹਾਂ ਅੱਜ ਆਪਾਂ ਮੈਜਿਕ ਸਪਰੇਅ ਦੇ ਬਾਰੇ। ਸਭ ਤੋਂ ਸਸਤੀ ਸਪਰੇਅ ਆ ਤੇ ਰਿਜ਼ਲਟ ਇਹਦੇ ਸ਼ਾਨਦਾਰ ਮਿਲਣਗੇ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਗਾ, ਜ਼ਿੰਕ ਲੈਣੀ ਆ, ਇੱਕੀ ਪਰਸੈਂਟ ਲੈ ਲਓ ਜਾਂ ਤੇਤੀ ਲੈ ਲਓ। ਇੱਕੀ ਪਰਸੈਂਟ ਲਾਉਂਗੇ ਤਾਂ ਤੁਹਾਨੂੰ ਕਿਲੋ ਡੇਢ ਕਿਲੋ ਇੱਕ ਕਿੱਲੇ ਦੀ, ਤੇਤੀ ਪਰਸੈਂਟ ਲਾਉਂਗੇ ਤਾਂ ਤੁਹਾਨੂੰ ਪੰਜ ਛੇ ਸੌ ਗ੍ਰਾਮ ਪ੍ਰਤੀ ਕਿੱਲਾ ਬਹੁਤ ਹੈ। ਅਤੇ ਨਾਲ ਤੁਸੀਂ ਮੈਗਨੀਸ਼ੀਅਮ ਸਲਫੇਟ ਲੈਣਾ ਗਾ ਤੀਹ ਪੁਆਇੰਟ ਪੰਜ ਪਰਸੈਂਟ ਵਾਲੀ, ਮੈਗਨੀਜ਼ ਸਲਫੇਟ ਲੈਣਾ, ਸੋਰੀ ਮੈਗਨੀਸ਼ੀਅਮ ਨਹੀਂ, ਮੈਗਨੀਜ਼ ਲੈਣਾ ਹੈਗਾ ਤੀਹ ਪੁਆਇੰਟ ਪੰਜ ਵਾਲੀ। ਅਤੇ ਨਾਲ ਤੁਸੀਂ ਯੂਰੀਆ ਲੈਣੀ ਹੈਗੀ ਇੱਕ ਡੇਢ ਕਿੱਲੋ ਤੋਂ ਦੋ ਕਿੱਲੋ ਯੂਰੀਆ ਕਿੱਲੇ ਦੇ ਹਿਸਾਬ ਨਾਲ। ਅਤੇ ਨਾਲ ਆਪਾਂ ਕਲੀ ਦਾ ਪਾਣੀ ਅੱਧਾ ਕਿੱਲੋ ਕਲੀ ਕਿੱਲੇ ਦੇ ਹਿਸਾਬ ਨਾਲ ਭਿਉਣੀ ਆਪਾਂ, ਅਤੇ ਨਾਲ ਆਪਾਂ ਕਲੀ ਦਾ ਪਾਣੀ ਲੈਣਾ। ਇਹਨਾਂ ਚਾਰਾਂ ਚੀਜ਼ਾਂ ਦੀ ਤੁਸੀਂ ਸਪਰੇਅ ਕਰ ਦਿਓ ਤਾਂ ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਰਿਜ਼ਲਟ ਬਹੁਤ ਸ਼ਾਨਦਾਰ ਮਿਲਣਗੇ। ਅਤੇ ਤੁਸੀਂ ਕੀ ਕਰਨਾ ਗੇ, ਇਹਦੀਆਂ ਦੋ ਸਪਰੇਆਂ ਕਰ ਦਿਓ ਤੁਹਾਡੀ ਕਣਕ ਦਾ ਜਿਹੜਾ ਪੀਲਾਪਨ ਆ ਉਹ ਵੀ ਦੂਰ ਹੋ ਜਾਊਗਾ ਅਤੇ ਫਟਾਰਾ ਵੀ ਸ਼ਾਨਦਾਰ ਆਊਗਾ ਅਤੇ ਤੁਸੀਂ ਲੋਕ ਖੜ੍ਹ ਖੜ੍ਹ ਦੇਖਣਗੇ ਤੁਹਾਡੀ ਕਣਕ ਨੂੰ। ਜਿਹੜੀ ਕਣਕ ਤੁਹਾਡੀ ਪੀਲੀ ਪਈ ਆ, ਪੰਜਾਂ ਚਾਰਾਂ ਦਿਨਾਂ ਦੇ ਵਿੱਚ ਹੀ ਪੂਰੀ ਸੈੱਟ ਹੋ ਜਾਊਗੀ। ਅਤੇ ਤੁਸੀਂ ਕਿਸਾਨ ਵੀਰੋ ਜ਼ਿਆਦਾ ਖਰਚਿਆਂ ਤੋਂ ਬਚੋ, ਇਹ ਸਸਤਾ ਹੀ ਸੌਦਾ ਹੈਗਾ, ਕੋਈ ਜ਼ਿੰਕ ਵੀ ਜ਼ਿਆਦਾ ਮਹਿੰਗੀ ਨਹੀਂ ਗੀ। ਆਪਾਂ ਅੱਧਾ ਕਿੱਲੋ ਤਾਂ ਕਿੱਲੇ ਦੀ ਪਾਉਣੀ ਹੈਗੀ, ਜੇ ਲੈਣੀ ਹੈ ਤੁਸੀਂ ਇੱਕੀ ਪਰਸੈਂਟ ਵਾਲੀ ਉਹ ਕਿੱਲੋ ਡੇਢ ਕਿੱਲੋ ਪਾ ਸਕਦੇ ਹਾਂ ਆਪਾਂ। ਅਤੇ ਪੰਜਾਹ ਸੱਠ ਰੁਪਈਏ ਦੀ ਜ਼ਿੰਕ ਮੰਨ ਕੇ ਚੱਲੋ ਅਤੇ ਮੈਗਨੀਜ਼ ਪੰਜਾਹ ਸੱਠ ਰੁਪਏ, ਸੱਠ ਸੱਤਰ ਰੁਪਈਏ ਦਾ ਮੈਗਨੀਜ਼ ਆਉਂਦਾ, ਮੈਗਨੀਜ਼ ਸਲਫੇਟ। ਅਤੇ ਨਾਲ ਆਪਾਂ ਯੂਰੀਆ ਲੈਣੀ ਆ, ਆਪਾਂ ਬਰੀਕ ਯੂਰੀਆ ਦਾਣੇਦਾਰ। ਅਤੇ ਇਹਨਾਂ ਚਾਰਾਂ ਚੀਜ਼ਾਂ ਦੀ ਸਪਰੇਅ ਕਰ ਦਿਓ ਤੁਸੀਂ ਨਾਲ ਕਲੀ ਦਾ ਪਾਣੀ ਲੈ ਕੇ, ਅਤੇ ਤੁਹਾਨੂੰ ਰਿਜ਼ਲਟ ਸ਼ਾਨਦਾਰ ਮਿਲਣਗੇ। ਅਤੇ ਇਹ ਮੈਜਿਕ ਸਪਰੇਅ ਦਾ ਤੁਹਾਨੂੰ ਪੰਜ ਚਾਰ ਦਿਨਾਂ ਦੇ ਵਿੱਚ ਹੀ ਰਿਜ਼ਲਟ ਦੇ ਦੂਗੀ। ਅਤੇ ਜੇ ਤੁਸੀਂ ਇਹਦੀਆਂ ਦੋ ਸਪਰੇਆਂ ਕਰਤੀਆਂ ਤਾਂ ਤੁਹਾਡੀ ਕਣਕ ਦੇ ਵਿੱਚੋਂ ਸਾਰੀਆਂ ਘਾਟਾਂ ਪੂਰੀਆਂ ਹੋ ਜਾਣਗੀਆਂ, ਤਾਂ ਤੁਹਾਨੂੰ ਐਂਡ ਤੱਕ ਸ਼ਾਨਦਾਰ ਨਤੀਜੇ ਮਿਲਣਗੇ। ਜਿਹੜੀਆਂ ਤੁਸੀਂ ਆ ਬਾਇਓ ਬਾਇਓ ਜਿਹੀਆਂ ਪਾਉਂਦੇ ਆ ਬਜ਼ਾਰੂ ਪ੍ਰੋਡਕਟ ਲੈ ਕੇ, ਇਹਨਾਂ ਤੋਂ ਬਚੋ। ਨਾਲੇ ਇਹ ਮਹਿੰਗੇ ਪੈਂਦੇ ਆ ਅਤੇ ਨਾਲੇ ਇਹਨਾਂ ਦਾ ਕੇਰਾਂ ਹਰਾ ਭਰਿਆ ਕਰ ਦਿੰਦੇ ਆ ਫਸਲ ਨੂੰ, ਪਰ ਅਖੀਰ 'ਤੇ ਆ ਕੇ ਝਾੜ ਇਹਨਾਂ ਦਾ ਝਾੜ ਆਪਣੀ ਕਣਕ ਦਾ ਮਰ ਜਾਂਦਾ ਗਾ। ਜੇ ਤੁਸੀਂ ਇਹ ਸਪਰੇਅ ਕਰੋਗੇ ਤੁਹਾਨੂੰ ਸ਼ਾਨਦਾਰ ਨਤੀਜੇ ਮਿਲਣਗੇ। ਧੰਨਵਾਦ ਦੋਸਤੋ।